ਰਾਜਧਾਨੀ ਦਿੱਲੀ ਦੇ ਵਿੱਚ ਹੋਏ ਧਮਾਕੇ ਦੇ ਨਾਲ ਜੁੜੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਡਾਕਟਰ ਉਮਰ ਦੇ ਨਾਮ ਵਾਲੀ ਇਕੋ ਸਪੋਰਟਸ ਕਾਰ ਦੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਦਰਅਸਲ ਵਿਸਫੋਟਕਾਂ ਦੀ ਟੋਆ ਟੁਆਈ ਦੇ ਲਈ ਇਹ ਕਾਰ ਵਰਤੀ ਜਾ ਰਹੀ ਸੀ ਜੀ ਹਾਂ ਫੋਰੈਂਸਿਕ ਟੀਮਾਂ ਦੀ ਜਾਂਚ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਕਿ ਇਸ ਕਾਰ ਦੀ ਵਰਤੋਂ ਜੋ ਹੈ ਉਹ ਵਿਸਫੋਟਕ ਰੱਖਣ ਦੇ ਲਈ ਕੀਤੀ ਜਾ ਰਹੀ ਸੀ ਤਾਂ ਸਖਤ ਸੁਰੱਖਿਆ ਹੇਠ ਲਾਲ ਕਾਰ ਦੀ ਲਗਾਤਾਰ ਫੋਰੈਂਸਿਕ ਜਾਂਚ ਚੱਲ ਰਹੀ ਦੱਸਿਆ ਕਿ ਫਰੀਦাবাদ ਦੇ ਖੰਡਾਵਲੀ ਪਿੰਡ ਦੇ ਵਿੱਚ ਇਹ ਕਾਰ ਖੜੀ ਸੀ ਬੀਤੀ ਸ਼ਾਮ ਨੂੰ ਜੋ ਹੈ ਇਹ ਕਾਰ ਇਸ ਪਿੰਡ ਦੇ ਵਿੱਚ ਬਰਾਮਦ ਕੀਤੀ ਗਈ ਤੇ ਜਿਸ ਤੋਂ ਬਾਅਦ ਲਗਾਤਾਰ ਫੋਰੈਂਸਿਕ ਟੀਮਾਂ ਜੋ ਹੈ ਇੱਥੇ ਜਾਂਚ ਕਰ ਰਹੀਆਂ ਨੇ ਇਸ ਕਾਰ ਦੀਆਂ ਤਾਂ ਤਸਵੀਰਾਂ ਜੋ ਹੈ ਉਹ ਤੁਹਾਨੂੰ ਲਾਲ ਗੱਡੀ ਦੀਆਂ ਵਿਖਾਰੀਆਂ ਜੋ ਕਿ ਫਰੀਦাবাদ ਦੇ ਪਿੰਡ ਦੇ ਵਿੱਚ ਖੜੀ ਹੈ ਲਗਾਤਾਰ ਫੋਰੈਂਸਿਕ ਟੀਮਾਂ ਦੇ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਹੁਣ ਜਾਂਚ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਇਸ ਕਾਰ ਦੀ ਵਰਤੋਂ ਜੋ ਹੈ ਵਿਸਫੋਟਕ ਸਮਗਰੀ ਰੱਖਣ ਦੇ ਲਈ ਕੀਤੀ ਜਾ ਰਹੀ ਇਸੇ ਦੇ ਨਾਲ ਇੱਕ ਹੋਰ ਵੱਡੀ ਅਪਡੇਟ ਹੈ ਕਿ ਇਸ ਗੱਡੀ ਨੂੰ ਜਿਸ ਨੇ ਇੱਥੇ ਪਾਰਕ ਕੀਤਾ ਜਿਸ ਨੇ ਪਿੰਡ ਦੇ ਵਿੱਚ ਪਾਰਕ ਕੀਤਾ ਸੀਗਾ ਉਸ ਸ਼ਖਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਦੱਸਿਆ ਕਿ ਦੋਸ਼ੀ ਦਾ ਨਾਮ ਫਹੀਮ ਦੱਸਿਆ ਜਾ ਰਿਹਾ ਹੈ ਦਰਅਸਲ ਫਹੀਮ ਡਾਕਟਰ ਉਮਰ ਦਾ ਰਿਸ਼ਤੇਦਾਰ ਵੀ ਦੱਸਿਆ ਜਾ ਰਿਹਾ ਤਾਂ ਐਨਆਈਏ ਅਤੇ ਐਨਐਸਜੀ ਟੀਮਾਂ ਲਗਾਤਾਰ ਦੱਸੇ ਕਿ ਹੁਣ ਜਾਂਚ ਕਰ ਰਹੀਆਂ ਨੇ ਜੋ ਇਹ ਪਿੰਡ ਹੈ ਦੱਸੇ ਕਿ ਜਾਂਚ ਟੀਮਾਂ ਨੇ 200 ਮੀਟਰ ਦੇ ਖੇਤਰ ਨੂੰ ਸੀਲ ਵੀ ਕਰ ਦਿੱਤਾ ਹੈ ਕਿਉਂਕਿ ਇੱਥੇ ਪਹਿਲਾਂ ਖੱਛਾ ਜ਼ਾਹਿਰ ਕੀਤਾ ਜਾ ਰਿਹਾ ਸੀ ਕਿ ਇਸ ਕਾਰ ਦੇ ਵਿੱਚ ਵੀ ਵਿਸਫੋਟਕ ਸਮੱਗਰੀ ਹੋ ਸਕਦੀ ਹੈ ਤਾਂ ਇਸ ਕਰਕੇ ਪਿੰਡ ਨੂੰ ਸੀਲ ਕਰ ਦਿੱਤਾ ਗਿਆ ਆਸ-ਪਾਸ ਲੋਕਾਂ ਨੂੰ ਜੋ ਹੈ ਬਾਹਰ ਕੱਢ ਦਿੱਤਾ ਗਿਆ ਇਸ ਇਲਾਕੇ ਤੋਂ ਤਾਂ ਇਸ ਮਗਰੋਂ ਲਗਾਤਾਰ ਜਾਂਚ ਦੇ ਵਿੱਚ ਜੁਟੀਆਂ ਹੋਈਆਂ ਨੇ ਟੀਮਾਂ ਸੁਹਣ ਤੱਕ ਦੀ ਜਾਣਕਾਰੀ ਮੁਤਾਬਕ ਇਹ ਕਾਰ ਦੀ ਵਰਤੋਂ ਜੋ ਹੈ ਵਿਸਫੋਟਕ ਰੱਖਣ ਦੇ ਲਈ ਕੀਤੀ ਜਾ ਰਹੀ ਸੀ ਇਹ ਅਪਡੇਟ سامنے ਆਈ ਹੈ ਇਸ ਦੇ ਨਾਲ ਜਿਸ ਸ਼ਖਸ ਦੇ ਵੱਲੋਂ ਇਸ ਗੱਡੀ ਨੂੰ ਪਾਰਕ ਕੀਤਾ ਗਿਆ ਸੀਗਾ ਇੱਥੇ ਇਸ ਪਿੰਡ ਦੇ ਵਿੱਚ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਉਸ ਸ਼ਖਸ ਦਾ ਨਾਮ ਫਹੀਮ ਦੱਸਿਆ ਜਾ ਰਿਹਾ ਹੈ ਇਸੇ ਦੇ ਨਾਲ ਵੱਡੀ ਅਪਡੇਟ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਫਰੀਦাবাদ ਤੋਂ ਹੀ ਇੱਕ ਹੋਰ ਗੱਡੀ ਵੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ ਜੋ ਕਿ ਇਸੇ ਮਾਮਲੇ ਦੇ ਵਿੱਚ ਇਸਤੇਮਾਲ ਕੀਤੀ ਜਾ ਰਹੀ ਸੀ ਤਾਂ ਬਰੇਜ਼ਾ ਗੱਡੀ ਜਿਹੜੀ ਹੈ ਅਲਫਲਾ ਯੂਨੀਵਰਸਿਟੀ ਦੇ ਅੰਦਰੋਂ ਬਰਾਮਦ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਬਰੇਜ਼ਾ ਗੱਡੀ ਡਾਕਟਰ ਸ਼ਾਹੀਨ ਦੀ ਸੀਗੀ ਤਾਂ ਅਲਫਲਾ ਯੂਨੀਵਰਸਿਟੀ ਦੇ ਵਿੱਚੋਂ ਤੀਸਰੀ ਗੱਡੀ ਯਾਨੀ ਕਿ ਬਰੇਜ਼ਾ ਗੱਡੀ ਵੀ ਬਰਾਮਦ ਕਰ ਲਈ ਗਈ ਹੈ ਤਾਂ ਪਹਿਲਾਂ ਜਿਵੇਂ ਕਿ i20 ਕਾਰ ਦੇ ਵਿੱਚ ਬਲਾਸਟ ਹੋਇਆ ਉਹ ਗੱਡੀ ਅਤਵਾਦੀਆਂ ਦੇ ਵੱਲੋਂ ਇਸਤੇਮਾਲ ਕੀਤੀ ਜਾ ਰਹੀ ਸੀ ਉਸ ਤੋਂ ਬਾਅਦ ਆਹ ਲਾਲ ਗੱਡੀ ਇਕੋ ਸਪੋਰਟਸ ਗੱਡੀ ਜੋ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਸ ਦਾ ਜੋ ਹੈ ਇਨਪੁਟ ਮਿਲਿਆ ਪੁਲਿਸ ਨੂੰ ਕਿ ਇਹ ਵੀ ਜੋ ਹੈ ਇਸਤੇਮਾਲ ਕੀਤੀ ਜਾ ਰਹੀ ਸੀ ਡਾਕਟਰ ਉਮਰ ਦੀ ਇਹ ਗੱਡੀ ਦੱਸੀ ਜਾਂਦੀ ਹੈ ਸੋ ਇਸ ਨੂੰ ਪੁਲਿਸ ਨੇ ਬਰਾਮਦ ਕੀਤਾ ਤੇ ਹੁਣ ਇੱਕ ਹੋਰ ਗੱਡੀ ਜਿਹੜੀ ਡਾਕਟਰ ਸ਼ਾਹੀਨ ਦੀ ਉਹ ਅਲਫਲਾ ਯੂਨੀਵਰਸਿਟੀ ਤੋਂ ਬਰੇਜ਼ਾ ਗੱਡੀ ਬਰਾਮਦ ਕੀਤੀ ਗਈ ਹੈ ਤੇ ਹੁਣ ਚੌਥੀ ਗੱਡੀ ਦੀ ਵੀ ਤਲਾਸ਼ ਪੁਲਿਸ ਕਰ ਰਹੀ ਹੈ ਸੋ ਇਹ ਜਾਂਚ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ ਤੇ ਹੁਣ ਜਾਂਚ ਦੇ ਵਿੱਚ ਲਗਾਤਾਰ ਇੱਕ ਖੁਲਾਸਾ ਹੋ ਰਿਹਾ ਹੈ ਦੱਸਿਆ ਕਿ NIA ਤੇ Energy ਦੀਆਂ ਟੀਮਾਂ ਜੋ ਨੇ ਉਹ ਫਰੀਦাবাদ ਦੇ ਵਿੱਚ ਲਗਾਤਾਰ ਜਾਂਚ ਦੇ ਵਿੱਚ ਜੁਟੀਆਂ ਹੋਈਆਂ ਨੇ ਫੋਰੈਂਸਿਕ ਟੀਮਾਂ ਦੇ ਵੱਲੋਂ ਵੀ ਲਗਾਤਾਰ ਹੀ ਜੋ ਹੈ ਇੱਥੇ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਦੇ ਮਿਲੇ ਸਬੂਤਾ ਮੁਤਾਬਿਕ ਇਹ ਜੋ ਲਾਲ ਗੱਡੀ ਹੈ ਜੋ Eco Sports ਗੱਡੀ ਪੁਲਿਸ ਨੇ ਬੀਤੀ ਸ਼ਾਮ ਬਰਾਮਦ ਕੀਤੀ ਸੀ ਹੁਣ ਤੱਕ ਦੀ ਜੋ ਫੋਰੈਂਸਿਕ ਜਾਂਚ ਹੋਈ ਹੈ ਇਸ ਗੱਡੀ ਦੀ ਉਸ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਗੱਡੀ ਜਿਹੜੀ ਹੈ ਵਿਸਫੋਟਕ ਰੱਖਣ ਦੇ ਲਈ ਸਵਾਲ ਕੀਤੀ ਜਾ ਰਹੀ ਸੀ ਤੇ ਅੱਗੇ ਜਿਹੜੀ ਹੁਣ ਇੱਕ ਹੋਰ ਗੱਡੀ ਇਸੇ ਤਰੀਕੇ ਦੇ ਨਾਲ ਬਰਾਮਦ ਕੀਤੀ ਗਈ ਹੈ ਬਰੇਜ਼ਾ ਤੇ ਹੁਣ ਬਰੇਜ਼ਾ ਗੱਡੀ ਤੋਂ ਬਾਅਦ ਦੱਸਦੇ ਕਿ ਇੱਕ ਹੋਰ ਚੌਥੀ ਗੱਡੀ ਦੀ ਵੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਜੋ ਕਿ ਇੰਨਾ ਹੀ ਆਤਵਾਦੀ ਮੋਡਿਊਲ ਦੇ ਵੱਲੋਂ ਦੱਸਦੇ ਕਿ ਇਸਤੇਮਾਲ ਕੀਤੀ ਜਾ ਰਹੀ ਸੀ ਸੋ ਹੋਰ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ